ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਠੀਕ ਹੀ ਨਹੀਂ ਹੋ ਰਹੇ। ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਐ, ਸਰੀਰ ਹੋਰ ਖਰਾਬ ਕਰੀ ਜਾਂਦੇ ਆ, ਠੀਕ ਹੀ ਨਹੀਂ ਹੋ ਰਹੇ। ਪੈਸਾ ਤੇ ਸਿਹਤ ਬਰਬਾਦ ਹੋ ਰਹੀ ਹੈ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਗਰੰਟੀ ਨਾਲ ਕਰਵਾ ਸਕਦੇ ਹੋ। ਚਾਹੇ ਕੋਈ ਮਰਜ਼ੀ ਰੋਗ ਹੈ, ਇੱਕ ਮਹੀਨੇ 'ਚ ਰਿਜ਼ਲਟ ਮਿਲ ਜੂਗਾ ਤੁਹਾਨੂੰ, ਤੰਦਰੁਸਤ ਕਰ ਦਿਆਂਗੇ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਿਲਦੇ ਹਾਂ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਸੁਨਾਮ ਵੀ ਹੈ, ਲਹਿਰਾ ਗਾਗਾ ਵੀ ਹੈ, ਬਰੇਟਾ ਵੀ ਹੈ। ਹਰ ਐਤਵਾਰ ਨੂੰ ਮਿਲਦੇ ਹਾਂ। ਸੋ ਅੱਜ ਜਿਹੜਾ ਵਿਸ਼ਾ ਹੈ ਉਹ ਹੈ ਹਰਨੀਆਂ। ਧੁੰਨੀ ਦੇ ਕੋਲੇ ਵੀ ਹੋ ਜਾਂਦੀਆਂ ਨੇ, ਪੱਟਾਂ ਕੋਲੇ ਵੀ ਨਿਕਲ ਆਉਂਦੀਆਂ ਨੇ, ਸਾਡੇ ਪਿਸ਼ਾਬ ਪੈਪ ਕੋਲੇ ਵੀ ਨਿਕਲ ਆਉਂਦੀਆਂ ਨੇ, ਇੱਕ ਗੋਲੇ ਦੀ ਤਰ੍ਹਾਂ, ਜਿਵੇਂ ਕਹਿ ਲਓ ਵੀ ਰਸੌਲੀ ਦੀ ਤਰ੍ਹਾਂ ਬਾਹਰ ਨਿਕਲ ਆਉਂਦੀਆਂ ਨੇ, ਕਈਆਂ ਦੀ ਧੁੰਨੀ ਬਾਹਰ ਨਿਕਲ ਆਉਂਦੀ ਹੈ। ਇਹਦਾ ਅਪ੍ਰੇਸ਼ਨ ਕਰਾਉਣ ਦਾ ਕੋਈ ਲੋੜ ਨਹੀਂ। ਤਿੰਨ ਮਹੀਨਿਆਂ ਦੇ ਵਿੱਚ ਇਹ ਬਿਮਾਰੀ ਨੂੰ ਜੜ੍ਹ ਚੋਂ ਖਤਮ ਆਪਾਂ ਕਰ ਦਿੰਦੇ ਹਾਂ। ਉਹਦੀ ਗਰੰਟੀ ਚਾਹੇ ਮੇਰੇ ਤੋਂ ਸਟਾਮ ਤੇ ਲਿਖਾ ਕੇ ਲੈ ਲਿਓ ਦਸ ਲੱਖ ਦੀ। ਜਿੰਨੀਆਂ ਮਰਜ਼ੀ ਹਰਨੀਆਂ ਤੁਹਾਡੇ ਹੋ ਗਈਆਂ ਨੇ, ਜਿੰਨੀਆਂ ਮਰਜ਼ੀ ਪੁਰਾਣੀਆਂ ਨੇ, ਡਾਕਟਰ ਕਹਿੰਦਾ ਆਪਰੇਸ਼ਨ ਕਰਨਾ ਪਊ, ਕੋਈ ਆਪਰੇਸ਼ਨ ਕਰਨ ਦੀ ਲੋੜ ਨਹੀਂ। ਗਰੰਟੀ ਦੇ ਨਾਲ ਤਿੰਨ ਮਹੀਨੇ ਦਵਾਈ ਖਾ ਲਿਓ, ਤੁਹਾਨੂੰ ਜ਼ਿੰਦਗੀ 'ਚ ਹਰਨੀਆਂ ਦਾ ਰੋਗ ਨਹੀਂ ਹੋਊਗਾ, ਜਿਹੜਾ ਹੋਇਆ ਹੋਇਆ ਉਹ ਠੀਕ ਹੋ ਜਾਏਗਾ। ਚੈਲੰਜ ਕਰਕੇ ਗਰੰਟੀ ਨਾਲ ਇਹ ਗੱਲ ਕਰਦਾ। ਸੋ ਇਹਦੇ ਵਿੱਚ ਜਿਹੜੀਆਂ ਦਵਾਈਆਂ ਲੈਣੀਆਂ ਨੇ ਉਹ ਨੋਟ ਕਰ ਲਓ। ਪਹਿਲੇ ਨੰਬਰ ਤੇ ਬਦਾਮ ਰੋਗਣ ਨੂੰ ਹਰ ਰੋਜ਼, ਬਦਾਮ ਰੋਗਣ, ਘਰੇ ਬਦਾਮਾਂ ਦਾ ਤੇਲ ਕਢਾ ਕੇ ਲਿਆਓ, ਉਹਦੀਆਂ ਪੰਜ ਬੂੰਦਾਂ ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਧੁੰਨੀ ਦੇ ਵਿੱਚ ਪਾਉਣੀ ਹੈ, ਹਰ ਰੋਜ਼ ਰਾਤ ਨੂੰ। ਖਾਣ ਵਾਲੀ ਦਵਾਈ ਤਿਆਰ ਕਰਨੀ ਹੈ ਜਿਹੜੀ ਉਹ ਹੈ ਗੇਰੂ ਪੰਜਾਹ ਗ੍ਰਾਮ, ਭੰਗ ਦੇ ਸ਼ੁੱਧ ਕੀਤੇ ਹੋਏ ਬੀਜ ਪੰਜਾਹ ਗ੍ਰਾਮ, ਕਾਲੀ ਜੀਰੀ ਸੌ ਗ੍ਰਾਮ, ਬਾਵਚੀ ਪੰਜਾਹ ਗ੍ਰਾਮ, ਹਰੜ ਛੋਟੀ ਪੰਜਾਹ ਗ੍ਰਾਮ, ਆਂਵਲਾ ਪੰਜਾਹ ਗ੍ਰਾਮ, ਧਨੀਏ ਦੇ ਸੁੱਕੇ ਬੀਜ ਪੰਜਾਹ ਗ੍ਰਾਮ ਅਤੇ ਅਜਵਾਇਨਾ ਚਾਰੇ ਇਹ ਲੈ ਲਓ ਤੁਸੀਂ ਪੱਚੀ ਪੱਚੀ ਗ੍ਰਾਮ, ਸਿਰੰਗ ਭਸਮ ਪੰਜਾਹ ਗ੍ਰਾਮ, ਗਲੋਏ ਦਾ ਸੱਤ ਪੰਜਾਹ ਗ੍ਰਾਮ, ਚਾਂਦੀ ਭਸਮ ਪੰਜਾਹ ਗ੍ਰਾਮ, ਤਾਂਬਾ ਭਸਮ ਪੰਜਾਹ ਗ੍ਰਾਮ, ਲੋਹਾ ਭਸਮ ਪੰਜਾਹ ਗ੍ਰਾਮ, ਸੋਨਾ ਭਸਮ ਇੱਕ ਗ੍ਰਾਮ।
ਇਹ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਕੇ ਮਿਲਾ ਲੈਣਾ ਆਪਸ ਦੇ ਵਿੱਚ। ਇੱਕ ਚਮਚ ਦਵਾਈ ਸਵੇਰੇ ਲੈਣੀ ਹੈ ਖਾਲੀ ਪੇਟ, ਇੱਕ ਗਲਾਸ ਦੁੱਧ 'ਚ ਅੱਧਾ ਚਮਚਾ ਘਿਓ ਪਾ ਕੇ। ਇੱਕ ਚਮਚ ਦਵਾਈ ਲੈਣੀ ਹੈ ਰਾਤ ਨੂੰ ਸੌਣ ਤੋਂ ਘੰਟਾ ਪਹਿਲਾਂ, ਰੋਟੀ ਤੋਂ ਘੰਟਾ ਪਹਿਲਾਂ। ਇਹ ਵੀ ਉਵੇਂ ਲੈਣੀ ਹੈ, ਇੱਕ ਗਲਾਸ ਦੁੱਧ 'ਚ ਇੱਕ ਚਮਚਾ ਘਿਓ ਪਾ ਕੇ। ਤਿੰਨ ਮਹੀਨੇ ਦਵਾਈ ਲੈਣੀ ਹੈ। ਤਿੰਨ ਮਹੀਨਿਆਂ 'ਚ ਜਿੱਡੀਆਂ ਮਰਜ਼ੀ ਹਰਨੀਆਂ ਨੇ, ਜਿੰਨੀਆਂ ਮਰਜ਼ੀ ਪੁਰਾਣੀਆਂ ਨੇ, ਜਿੰਨਾ ਮਰਜ਼ੀ ਟਾਈਮ ਹੋ ਗਿਆ, ਤਿੰਨ ਮਹੀਨਿਆਂ 'ਚ ਹਰਨੀਆਂ ਬਿਲਕੁਲ ਖਤਮ ਹੋ ਜਾਣਗੀਆਂ, ਦੁਬਾਰੇ ਕਦੇ ਹੋਣਗੀਆਂ ਨਹੀਂ। ਗਰੰਟੀ ਜਾਂ ਸਟਾਂਪ ਪੇਪਰ ਤੇ ਲਿਖਾ ਕੇ ਲੈ ਲਿਓ। ਤਿੰਨ ਮਹੀਨੇ ਨੁਕਤਾ ਵਰਤਣਾ। ਬਾਕੀ ਜਿਹੜੇ ਨਹੀਂ ਬਣਾ ਸਕਦੇ, ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਬਜ ਦਿਖਾ ਕੇ ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ। ਧੰਨ ਗੁਰੂ ਰਾਮਦਾਸ, ਧੰਨ ਬਾਬਾ ਸ਼੍ਰੀ ਚੰਦ, ਧੰਨ ਗੁਰੂ ਨਾਨਕ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।